ਤਾਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਕਰੰਟ ਲੱਗਣ ਦੇ ਨਾਲ ਮਿਸਤਰੀ ਅਤੇ ਮਕਾਨ ਮਾਲਕ ਦੀ ਮੌਤ ਹੋ ਗਈ ਹੈ। ਦਰਅਸਲ ਨਵਾਂ ਘਰ ਬਣਾ ਰਿਹਾ ਸੀ ਇੱਕ ਪਰਿਵਾਰ। ਇਸ ਦੌਰਾਨ ਮਹੀਨੇ ਤੋਂ ਮਿਸਤਰੀ ਘਰ ਦੇ ਵਿੱਚ ਲੱਗੇ ਹੋਏ ਸੀ, ਘਰ ਬਣ ਰਿਹਾ ਸੀ। ਇਸ ਦੌਰਾਨ ਜਦੋਂ ਪਲਸਤਰ ਹੋ ਰਿਹਾ ਸੀ ਕੰਧਾਂ ਦੇ ਉੱਪਰ, ਤਾਂ ਅਚਾਨਕ ਜਿਹੜੀ ਹਾਈ ਵੋਲਟੇਜ ਤਾਰਾਂ ਦੇ ਨਾਲ ਹੱਥ ਲੱਗ ਜਾਂਦਾ ਹੈ, ਗਾਰਡਰ ਦੇ ਉੱਪਰ ਹੱਥ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਮਿਸਤਰੀ ਅਤੇ ਮਕਾਨ ਮਾਲਕ ਦੋਵਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ। ਹਾਲਾਂਕਿ ਹਸਪਤਾਲ ਦੇ ਵਿੱਚ ਵੀ ਉਹਨਾਂ ਨੂੰ ਭਰਤੀ ਕਰਵਾਇਆ ਗਿਆ, ਪਰ ਉੱਥੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਉਹਨਾਂ ਦੋਵਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਫਿਰੋਜ਼ਪੁਰ ਦੇ ਪਿੰਡ ਛਾਂਗਾ ਖੁਰਦ ਤੋਂ ਇੱਕ ਖਬਰ ਜਿਹੜੀ ਹੈ ਸਾਹਮਣੇ ਆਈ ਹੈ। ਬੜੀ ਹੀ ਮੰਦਭਾਗੀ ਖਬਰ, ਬੜਾ ਹੀ ਦਰਦਨਾਕ ਹਾਦਸਾ ਜਿਹੜਾ ਵਾਪਰਿਆ ਫਿਰੋਜ਼ਪੁਰ ਦੇ ਪਿੰਡ ਛਾਂਗਾ ਖੁਰਦ ਦੇ ਵਿੱਚ, ਜਿੱਥੇ ਮਿਸਤਰੀ ਅਤੇ ਮਕਾਨ ਮਾਲਕ ਦੀ ਦੋਵਾਂ ਦੀ ਜਿਹੜੀ ਹੈ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਕੰਮ ਚੱਲ ਰਿਹਾ ਸੀ, ਮਿਸਤਰੀ ਲੱਗੇ ਹੋਏ ਸੀ ਇੱਕ ਮਹੀਨੇ ਤੋਂ, ਤਾਂ ਹੁਣ ਪਲਸਤਰ ਦਾ ਕੰਮ ਚੱਲ ਰਿਹਾ ਸੀ, ਕੰਧਾਂ ਦੇ ਉੱਪਰ ਪਲਸਤਰ ਕੀਤਾ ਜਾ ਰਿਹਾ ਸੀ। ਇਸ ਦੌਰਾਨ ਜਿਹੜਾ ਗਾਰਡਰ ਦੇ ਨਾਲ, ਉੱਪਰ ਦੀ ਗਾਰਡਰ ਦੇ ਨਾਲ ਜਿਹੜੀ ਹਾਈ ਵੋਲਟੇਜ ਤਾਰਾਂ ਜਾਂਦੀਆਂ ਨੇ ਉਹ ਲੱਗ ਜਾਂਦੀਆਂ, ਜਿਸ ਦੌਰਾਨ ਦੋਵਾਂ ਨੂੰ ਕਰੰਟ ਲੱਗ ਜਾਂਦਾ ਤੇ ਦੋਵਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਘਰ ਦੇ ਵਿੱਚ ਜਿਹੜੇ ਨੇ ਸੱਥਰ ਵਿਛ ਜਾਂਦੇ ਨੇ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੇ ਛੋਟੇ ਛੋਟੇ ਬੱਚੇ ਹੈਗੇ ਨੇ। ਤਾਂ ਲੋਕਾਂ ਦੇ ਵੱਲੋਂ ਵੀ ਆਖਿਆ ਗਿਆ ਕਿ ਬਹੁਤ ਵਾਰ ਉਹ ਬਿਜਲੀ ਵਿਭਾਗ ਨੂੰ ਜਿਹੜਾ ਹੈਗਾ ਇਸ ਦੀ ਸ਼ਿਕਾਇਤ ਕਰ ਚੁੱਕੇ ਨੇ, ਜਿਹੜੀਆਂ ਹਾਈ ਵੋਲਟੇਜ ਤਾਰਾਂ ਉੱਪਰੋਂ ਦੀ ਜਾਂਦੀਆਂ ਨੇ, ਪਰ ਕੋਈ ਵੀ ਜਿਹੜੀ ਇਹ ਗੱਲ ਉਹਨਾਂ ਦੇ ਵੱਲੋਂ, ਵਿਭਾਗ ਦੇ ਵੱਲੋਂ ਨਹੀਂ ਸੁਣੀ ਜਾਂਦੀ। ਜਿਸ ਦੌਰਾਨ ਹੁਣ ਇੱਕ ਹੋਰ ਇਹ ਮੰਦਭਾਗਾ ਭਾਣਾ ਵਾਪਰ ਗਿਆ, ਇੱਕ ਘਟਨਾ ਜਿਹੜੀ ਹੈ ਵਾਪਰ ਗਈ ਹੈ, ਤੇ ਉੱਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਦਾ ਮਾਹੌਲ ਇਸ ਘਰ ਦੇ ਵਿੱਚ ਹੈਗਾ, ਇਸ ਪਰਿਵਾਰ ਦੇ ਵਿੱਚ ਹੈਗਾ। ਹਾਲਾਂਕਿ ਜਦੋਂ ਨਵਾਂ ਘਰ ਬਣਨਾ ਹੁੰਦਾ ਹੈ ਤਾਂ ਸਾਨੂੰ ਕਿੰਨੀ ਖੁਸ਼ੀ ਹੁੰਦੀ ਹੈ ਕਿ ਸਾਡਾ ਆਪਣਾ ਘਰ ਬਣ ਰਿਹਾ, ਸਾਡਾ ਨਵਾਂ ਘਰ ਬਣ ਰਿਹਾ। ਤਾਂ ਇਸ ਪਰਿਵਾਰ ਦੇ ਵਿੱਚ ਵੀ ਖੁਸ਼ੀ ਹੋਏਗੀ ਕਿ ਆਖਰ ਕੋਈ ਨਵਾਂ ਘਰ ਉਹਨਾਂ ਦਾ ਬਣ ਰਿਹਾ ਸੀਗਾ, ਪਰ ਖੁਸ਼ੀ ਜਿਹੜੀ ਆ ਉਹ ਸਕਿੰਟਾਂ ਦੇ ਵਿੱਚ ਜਿਹੜੀ ਹੈ ਉਹ ਮਾਤਮ ਦੇ ਵਿੱਚ ਬਦਲ ਗਈ, ਸਕਿੰਟਾਂ ਦੇ ਵਿੱਚ ਘਰਾਂ ਦੇ ਵਿੱਚ ਸੱਥਰ ਵਿਛ ਗਏ। ਤਾਂ ਇਹ ਬੜੀਆਂ ਹੀ ਮੰਦਭਾਗੀ ਤਸਵੀਰਾਂ, ਮੰਦਭਾਗੀ ਘਟਨਾ ਜਿਹੜੀ ਫਿਰੋਜ਼ਪੁਰ ਦੇ ਪਿੰਡ ਛਾਂਗਾ ਖੁਰਦ ਵਿੱਚ ਵਾਪਰੀ ਹੈ। ਕਰੰਟ ਲੱਗਣ ਦੇ ਨਾਲ ਮਿਸਤਰੀ ਤੇ ਮਕਾਨ ਮਾਲਕ ਦੋਵਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਇਸ ਪੂਰੀ ਮਾਮਲੇ ਦੇ ਉੱਪਰ, ਪੂਰੀ ਘਟਨਾ ਤੋਂ ਬਾਅਦ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਬਲਵਿੰਦਰ ਸਿੰਘ, ਸਨ ਆਫ ਦਲੇਰ ਸਿੰਘ। ਹਾਂਜੀ, ਇੱਥੋਂ ਦੇ ਰਹਿਣ ਵਾਲੇ ਆ। ਤੇ ਇਹ ਮਿਸਤਰੀ ਲਾਇਆ ਹੋਇਆ ਸੀ, ਅੱਜ ਮਹੀਨਾ ਹੋ ਚੱਲਾ ਇਹਨੂੰ। ਆ ਦੁਕਾਨ ਵੀ ਬਣਾਈ ਸੀ, ਉੱਪਰ ਥੋੜਾ ਜਿਹਾ ਕੰਮ ਰਹਿੰਦਾ ਸੀ, ਅੱਜ ਉਹ ਕਰਦੇ ਪਏ ਸੀ। ਤੇ ਇਹਨਾਂ ਪਹਿਲੋਂ ਤਕਰੀਬਨ 6 ਕੁ ਮਹੀਨੇ ਹੋ ਗਏ ਨੇ, ਇਹਨਾਂ ਲਿਖ ਕੇ ਵੀ ਦਿੱਤਾ ਹੋਇਆ ਤਿੰਨ ਚਾਰ ਵਾਰੀ ਬਿਜਲੀ ਬੋਰਡ ਨੂੰ ਵੀ ਇੱਥੋਂ ਤਾਰਾਂ ਢਾਈਆਂ ਜਾਣ, ਸਾਨੂੰ ਜਾਨ ਦਾ ਖਤਰਾ ਹੈ, ਵੀ ਬੱਚੇ ਵੀ ਉੱਪਰ ਚੜ੍ਹਦੇ ਆ ਕੋਠੇ ਦੇ, ਤਾਂ ਲਾਈਟ ਲੱਗ ਸਕਦੀ ਹੈ। ਪਰ ਬਿਜਲੀ ਬੋਰਡ ਨੇ ਕੋਈ ਇਹ ਅਣਗਹਿਲੀ ਕੀਤੀ ਹੈ। ਹਾਂਜੀ, ਕਾਫੀ ਨੀਵੀਆਂ ਨੇ, ਸਿਰਫ 2 ਫੁੱਟ ਤੱਕ ਛੱਤ ਤੋਂ, ਤੇ ਵੱਡੀ 66 ਕੇ ਵੀ ਲਾਈਟ ਹੈ ਜੀ। ਉਹਨਾਂ ਬਿਜਲੀ ਬੋਰਡ ਦੇ ਕਾਰਨ ਅੱਜ ਵੇਖ ਲਓ ਏਡਾ ਵੱਡਾ ਹਾਦਸਾ ਹੋ ਗਿਆ, ਦੋ ਜਾਨਾਂ ਗਈਆਂ ਚਲੀਆਂ ਨੇ, ਛੋਟੇ ਛੋਟੇ ਬੱਚੇ ਨੇ, ਉਹ ਵਿਚਾਰੇ ਕੀ ਕਰਨਗੇ ਹੁਣ ਜੀ? ਬੱਚੇ ਤਾਂ ਇਹ ਛੋਟੇ ਆਏ ਜੀ ਕੋਈ। ਉਹ ਨਾਮ ਗੁਰਜੀਤ ਸਿੰਘ ਸਨ of ਪਿਆਰਾ ਸਿੰਘ, ਤੇ ਇੱਕ ਬਿੱਟੂ, ਬਿੱਟੂ ਮਿਸਤਰੀ ਹੈ, ਜੱਲੋ ਜੱਲੋ ਦੇ ਰਹਿਣ ਵਾਲੇ। ਹਾਂਜੀ, ਦੋਨਾਂ ਦੀ। ਪ੍ਰਸ਼ਾਸਨ ਨੂੰ ਇਹੋ ਹੀ ਹੈ ਵੀ ਹੁਣ ਇਹਨਾਂ ਦੀ ਮਦਦ ਕੀਤੀ ਜਾਵੇ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ। ਪਰ ਇਹ ਜਿਹੜਾ ਬਿਜਲੀ ਬੋਰਡ ਨੂੰ ਵੀ ਬੇਨਤੀ ਹੈ, ਹੁਣ ਤਾਂ ਮਾੜਾ ਜਿਹਾ ਖਿਆਲ ਕਰ ਲਓ ਵੀ ਦੋ ਜਾਨਾਂ ਗਈਆਂ ਚਲੀਆਂ ਨੇ।
ਕੀ ਲੱਗਦਾ ਸੀ ਤੇ ਕੀ ਭਾਣਾ ਵਾਪਰਿਆ?
ਇਹ ਜੀ ਸਾਡਾ ਪ੍ਰਾਹੁਣਾ ਹੈ ਜੀ, ਭਤੀਜੀ ਹੈ ਮੇਰੀ ਇਹਦੇ ਘਰੇ। ਇਹ ਕੋਈ ਘਰ ਦਾ ਕੰਮ ਕਰ ਰਹੇ ਸੀਗੇ ਤੇ ਉੱਪਰੋਂ ਲਾਈਟ ਨੇ ਜਿਹੜੀ ਉਹ ਟੱਚ ਹੋਈ ਹੈ, ਤੇ ਇੱਕ ਕਾਰੀਗਰ ਤੇ ਨਾਲ ਸਾਡਾ ਪ੍ਰਾਹੁਣਾ ਦੋਵੇਂ ਡਿੱਗ ਪਏ। ਸਾਨੂੰ ਤਾਂ ਫੋਨ ਗਿਆ ਵੀ ਇਸ ਤਰ੍ਹਾਂ ਲਾਈਟ ਲੱਗ ਗਈ ਆ ਉਹਨਾਂ ਨੂੰ। ਬਸ ਜਦ ਯਾਰੀ ਮੈਂ ਕਿਹਾ ਪਿੰਡ ਦੇ ਇੱਥੇ ਪਹੁੰਚੇ ਆ, ਪਰ ਇੱਥੇ ਆ ਕੇ ਪਤਾ ਲੱਗਿਆ ਵੀ ਦੋਨੋਂ ਹੀ ਜਿਹੜੇ ਉਹ ਖਤਮ ਹੋ ਚੁੱਕੇ ਆ।
ਇਸ ਵੇਲੇ ਡੈਡ ਨੇ?
ਹਾਂਜੀ, ਇਸ ਵੇਲੇ ਡੈਡ ਜੀ।
ਨਾਮ ਕੀ ਹੈ, ਉਮਰ ਕੀ ਹੈ ਤੇ ਪਰਿਵਾਰ ਕੀ ਸੀਗਾ?
ਪ੍ਰਾਹੁਣੇ ਦਾ ਨਾਮ ਗੁਰਜੀਤ ਸਿੰਘ ਹੈ ਜੀ, ਉਮਰ ਲਗਭਗ 34 ਕੁ ਸਾਲ ਹੈ ਜੀ।
ਬੱਚੇ ਕਿੰਨੇ, ਪਰਿਵਾਰ ਕੀ ਹੈ?
ਦੋ ਬੱਚੇ ਆ ਜੀ, ਇੱਕ ਹੈਂਡੀਕੈਪ ਬੱਚਾ ਹੈ, ਬੱਚਾ ਉਹਦੀ ਇੱਕ ਬਾਂਹ ਤੇ ਲੱਤ ਕੰਮ ਨਹੀਂ ਕਰਦੀ, ਇੱਕ ਗੁੜੀਆ ਛੋਟੀ ਜੀ।
ਸਰਕਾਰ ਤੋਂ ਆਰਥਿਕ ਸਹਾਇਤਾ ਲਈ ਕੀ ਮੰਗ ਕਰਦੇ ਹੋ?
ਸਰਕਾਰ ਹੁਣ ਦੇਖੇ ਆਪੇ ਵੀ ਜੋ ਵੀ ਹੈ ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ ਜੀ, ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ ਘਰ ਦੇ ਵਿੱਚ ਜੀ। ਸਿਰਫ ਪ੍ਰਾਹੁਣਾ ਇਹ ਹਿੱਸਾ ਹੈਗਾ ਸੀਗਾ ਜੋ ਕੰਮ ਕਰਦਾ ਸੀਗਾ ਘਰ ਦਾ, ਆਪਦੀ ਵਿਧਵਾ ਮਾਂ ਨੂੰ ਤੇ ਬੱਚਿਆਂ ਨੂੰ ਪਾਲ ਰਿਹਾ ਸੀਗਾ, ਤੇ ਅੱਜ ਤੋਂ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਰਹਿ ਗਿਆ ਜੀ।
ਨਾ ਜੀ, ਸਾਨੂੰ ਬਹੁਤ ਦੁੱਖ ਹੈ ਅੱਜ, ਜੋ ਕਿ ਇੱਥੋਂ ਬਿਜਲੀ ਦੀਆਂ ਤਾਰਾਂ ਲੰਘਦੀਆਂ ਸੀ। ਅੱਜ ਇਹਨੂੰ ਘੱਟੋ ਘੱਟ ਮਹੀਨੇ ਤੋਂ ਉੱਪਰ ਕੰਮ ਚੱਲਦਾ ਪਿਆ ਹੈ। ਠੀਕ ਹੈ ਨਾ ਜੀ? ਜੇ ਇੱਥੇ ਥੋੜਾ ਜਿਹਾ ਕੰਮ ਰਹਿ ਗਿਆ ਸੀ ਇਹਦਾ, ਅਸੀਂ ਜੋ ਕਿ ਮਮਦੋਟ ਤੋਂ ਆ ਰਹੇ ਸੀ, ਪਤਾ ਲੱਗਿਆ ਵੀ ਦੋ ਬੰਦੇ ਇੱਥੇ ਲਾਈਟ ਨਾਲ ਲੱਗ ਗਏ ਨੇ ਤੇ ਗਾਡਰ ਲੱਗਿਆ ਹੈ, ਗਾਡਰ ਚੁੱਕਦੇ ਪਏ ਸੀ, ਗਾਡਰ ਇਹਨਾਂ ਕੋਲ ਥੁੜਕ ਗਿਆ ਹੈ ਤੇ ਗਾਡਰ ਉੱਪਰ ਵੱਜਿਆ, ਦੋਵੇਂ ਬੰਦੇ ਸੱਟਾਂ ਲਾ ਥੱਲੇ ਲਾਈਟ ਲੱਗ ਗਈ ਦੋਵਾਂ ਬੰਦਿਆਂ ਨੂੰ।
ਇਹ ਕੌਣ ਕੌਣ ਸਨ ਤੇ
ਇਹ ਆਪਣੇ ਇੱਕ ਤਾਂ ਗੁਰਜੀਤ ਸਿੰਘ ਡਾਕੀਆ ਸਿੰਘ ਦਾ ਮੁੰਡਾ ਤੇ ਇੱਕ ਆਪਣੇ ਬਿੱਟੂ, ਬਿੱਟੂ ਹੈਗਾ ਇੱਥੋਂ ਕਾਲੂ ਰੇ ਫੱਤੇ ਦਸਤੇ ਨੇ। ਦੋਵਾਂ ਦੀ ਮੌਤ ਹੋ ਚੁੱਕੀ ਹੈ। ਤੇ ਹਾਂ, ਇੱਕ ਮਿਸਤਰੀ ਸੀ ਤੇ ਇੱਕ ਜਿਹੜਾ ਮਾਲਕ ਸੀ ਆਪ ਕਰਦਾ ਜਿਹੜਾ ਕੰਮ ਕਰਾ ਰਿਹਾ ਸੀ।
ਸਿਰਫ ਸਿਰਫ ਬਿਜਲੀ ਮਹਿਕਮੇ ਕਰਕੇ ਆ ਬੜਾ ਚਿਰ ਬੰਦ ਪਏ ਨੇ
ਹਾਂ, ਇਹ ਜੋ ਕਿ ਲਾਪਰਵਾਹੀ ਬਿਜਲੀ ਦੀ ਹੋਈ ਹੈ ਨਾ, ਜਿੰਨਾ ਕੁ ਸੁਣਨ ਚ ਆਇਆ ਵੀ ਪਿੰਡ ਵਾਲਿਆਂ ਨੇ ਇਹਨਾਂ ਲਿਖ ਕੇ ਵੀ ਦਿੱਤਾ ਹੈ ਬਿਜਲੀ ਬੋਰਡ ਨੂੰ ਵੀ ਸਾਡੀਆਂ ਤਾਰਾਂ ਕੀਤੀਆਂ ਜਾਣ ਪਾਸੇ, ਅਜੇ ਵੀ ਬਿਜਲੀ ਬੋਰਡ ਜਿਹੜਾ ਇੰਨੀ ਨਿਗਹਿਲੀ ਕਰ ਰਿਹਾ ਹੈ।
ਉਹਨਾਂ ਦੀ ਕਰਕੇ।
ਕਿਉਂ ਅੱਜ ਤਿੰਨ ਬੱਚੇ ਨੇ ਛੋਟੇ ਛੋਟੇ, ਉਹਦਾ ਕੌਣ ਵਾਲੀ ਵਾਰਸ ਦੱਸੋ ਪਹਿਲਾਂ।
ਕਿਹੜੀ ਲੱਗਦੀਆਂ ਤਾਰਾਂ, ਕਿਹੜੀ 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 ਹੈਗੀਆਂ ਬਿਜਲੀ?
ਇਹ ਤਿੰਨ ਤਾਰਾਂ ਲੱਗਦੀਆਂ ਨੇ, ਲਾਈਟ ਜਾਂਦੀ ਅੱਗੇ।
66 ਕੇਵੀ ਦੀ ਲਾਈਟ ਜਾ ਰਹੀ ਹੈ।
ਨਾਮ ਕੀ ਕੀ ਨੇ ਤੇ ਉਮਰ ਕਿੰਨੀ ਹੈ?
ਨਾਮ ਇੱਕ ਦਾ ਨਾਂ ਗੁਰਜੀਤ ਸਿੰਘ ਹੈ, ਇੱਕ ਦਾ ਨਾਂ ਆਪਣੇ ਬਿੱਟੂ ਬਿੱਟੂ ਦੱਸਦੇ ਨੇ, ਬਿੱਟੂ ਦੱਸਦੇ ਨੇ।
ਦੋਨਾਂ ਡੈਥ ਹੋ ਗਈ?
ਹਾਂ, ਦੋਨਾਂ ਦੀ ਡੈਥ ਹੋ ਗਈ ਹੈ।
ਹੁਣ ਮੰਗ ਪਰਿਵਾਰ ਨੂੰ ਕੋਈ ਮਦਦ ਮਿਲਣੀ ਚਾਹੀਦੀ?
ਮੰਗ ਨੂੰ ਇਸ ਤਰ੍ਹਾਂ ਹੀ ਹੈ ਕਿ ਬਿਜਲੀ ਬੋਰਡ ਤੇ ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਉੱਤੇ ਹੋਣਾ ਚਾਹੀਦਾ, ਇਹਨਾਂ ਨੂੰ ਇਨਸਾਫ ਪਰਿਵਾਰ ਨੂੰ ਮਿਲਣਾ ਚਾਹੀਦਾ। ਉਹ ਛੋਟੇ ਛੋਟੇ ਬੱਚੇ ਨੇ, ਦੋ ਕੁੜੀਆਂ ਨੇ, ਇੱਕ ਮੁੰਡਾ ਹੈ ਖਰੇ।